Ahmedgarh ਸ਼ਹਿਰ ਅਤੇ ਇਲਾਕੇ ਦੇ ਵਿੱਚ ਡੇਂਗੂ ਦੇ ਵੱਧ ਰਹੇ ਮਾਮਲਿਆਂ ਨੂੰ ਲੈ ਕੇ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ SMO doctor ਜੋਤੀ ਕਪੂਰ ਹਿੰਦ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ ਕਿ ਡੇਂਗੂ ਤੇ ਚਿਕਨਗੁਨੀਆ ਦੋਵੇਂ ਬਿਮਾਰੀਆਂ ਮੱਛਰਾਂ ਰਾਹੀਂ ਫੈਲਦੀਆਂ ਹਨ, ਇਸ ਲਈ ਸਾਫ਼ ਸੁਥਰਾ ਵਾਤਾਵਰਨ ਰੱਖਣਾ ਸਭ ਤੋਂ ਜ਼ਰੂਰੀ ਹੈ। ਪਾਣੀ ਨੂੰ ਖੁੱਲ੍ਹਾ ਖੜ੍ਹਾ ਨਾ ਰਹਿਣ ਦਿੱਤਾ ਜਾਵੇ ਤੇ ਮੱਛਰ ਰੋਧੀ ਉਪਾਅ ਅਪਣਾਏ ਜਾਣ। ਉਹਨਾਂ ਹਸਪਤਾਲ ਵਿੱਚ ਡੇਂਗੂ ਦੀ ਜਾਂਚ, ਇਲਾਜ ਬਾਰੇ ਵੀ ਦੱਸਿਆ ਅਤੇ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਰਹਿਣ ਦੀ ਅਪੀਲ ਵੀ ਕੀਤੀ। ਸੋ ਤੁਸੀਂ ਵੀ ਸੁਣੋ ਉਹਨਾਂ ਨਾਲ ਕੀਤੀ ਗਈ ਗੱਲਬਾਤ। ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਡੇਂਗੂ ਦੀ ਜਿਹੜੀ ਬਿਮਾਰੀ ਆ ਉਹ ਕਾਫੀ ਫੈਲੀ ਹੋਈ ਆ। ਅਸੀਂ ਸਭ ਤੋਂ ਪਹਿਲਾ ਸਵਾਲ ਸਾਡਾ ਇਹ ਹੈ ਕਿ ਡੇਂਗੂ ਬਿਮਾਰੀ ਕੀ ਹੈ ਜੀ ਇਹ, ਤੇ ਇਹ ਕਿਹੜੇ ਮੱਛਰ ਕਾਰਨ ਹੁੰਦੀ ਹੈ ਜੀ?
ਜਿਹੜੀ ਡੇਂਗੂ ਦੀਬਿਮਾਰੀ ਹੈ, ਇਹ ਇੱਕ ਤਰੀਕੇ ਦਾ ਵਾਇਰਲ ਇਨਫੈਕਸ਼ਨ ਹੈ ਔਰ ਇਸ ਦਾ ਜਿਹੜਾ ਮੱਛਰ ਹੈਗਾ, ਇਹ ਸਾਫ਼ ਪਾਣੀ ਦੇ ਵਿੱਚ ਪਨਪਦਾ ਹੈ। ਤਾਂ ਇਸ ਕਰਕੇ ਸਾਡੀ ਜਿਹੜੀ ਟੀਮ ਹੈਗੀ ਹੈ, ਇਹ ਬਾਰ-ਬਾਰ ਲੋਕਾਂ ਦੇ ਘਰਾਂ 'ਚ ਜਾ ਕੇ ਸਰਵੇ ਵੀ ਕਰਦੀ ਹੈ ਔਰ ਲੋਕਾਂ ਨੂੰ ਅਸੀਂ ਇਸ ਬਾਰੇ ਜਾਗਰੂਕ ਵੀ ਕਰਵਾਉਂਦੇ ਹਾਂ ਕਿ ਜਿਹੜਾ ਪਾਣੀ ਹੈ ਆਪਣੇ ਘਰਾਂ ਦੇ ਵਿੱਚ, ਕਿਸੇ ਟੁੱਟੇ ਹੋਏ ਭਾਂਡਿਆਂ ਦੇ ਵਿੱਚ ਜਾਂ ਕੋਈ ਪੁਰਾਣੇ ਟਾਇਰਸ ਦੇ ਵਿੱਚ ਜਾਂ ਛੱਤ ਦੇ ਉੱਪਰ ਕੋਈ ਵੀ ਪੁਰਾਣੀ ਟੁੱਟੀ ਹੋਈ ਚੀਜ਼ ਪਈ ਹੁੰਦੀ ਹੈ, ਤੇ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਤੁਸੀਂ ਪਾਣੀ ਨੂੰ ਇਕੱਠਾ ਨਾ ਹੋਣ ਦਿਓ। ਔਰ ਕਿਉਂਕਿ ਜੇ ਪਾਣੀ ਇੱਕ ਹਫ਼ਤੇ ਤੋਂ ਵੱਧ ਇਕੱਠਾ ਹੋ ਜਾਏਗਾ ਤਾਂ ਫਿਰ ਇਹਦੇ ਉੱਤੇ ਮੱਛਰ ਪਨਪਣ ਦੇ ਜਿਹੜੇ ਚਾਂਸਸ ਨੇ, ਉਹ ਵੱਧ ਹੋ ਜਾਂਦੇ ਨੇ। ਦੂਜਾ, ਜਿਹੜਾ ਡੇਂਗੂ ਦਾ ਮੱਛਰ ਹੈ, ਇਹ ਸਵੇਰੇ ਜਾਂ ਸ਼ਾਮੀ ਕੱਟਦਾ ਹੈਗਾ ਔਰ ਇਹ ਕਿਉਂਕਿ ਬਹੁਤ ਉੱਚਾ ਨਹੀਂ ਉੱਠਦਾ, ਤੇ ਇਸ ਕਰਕੇ ਇਹ ਲੋਕਾਂ ਨੂੰ ਲੱਤਾਂ ਤੱਕ ਕੱਟਦਾ ਹੈਗਾ। ਇਸ ਕਰਕੇ ਅੱਜਕੱਲ੍ਹ ਡੇਂਗੂ ਦਾ ਕਿਉਂਕਿ ਸੀਜ਼ਨ ਚੱਲ ਰਿਹਾ ਤੇ ਲੋਕਾਂ ਨੂੰ ਇੱਕ ਤਾਂ ਆਪਣੀਆਂ ਲੱਤਾਂ ਕੱਜ ਕੇ ਰੱਖਣੀਆਂ ਚਾਹੀਦੀਆਂ ਨੇ ਔਰ ਸਵੇਰੇ ਔਰ ਸ਼ਾਮੀ ਜਿਹੜਾ ਹੈਗਾ ਉਹਦੇ ਤੋਂ, ਇਹ ਮੱਛਰ ਤੋਂ ਬਚਣਾ ਚਾਹੀਦਾ ਔਰ ਆਪਣੇ ਆਲੇ ਦੁਆਲੇ ਸਾਫ਼ ਸਫਾਈ ਵੀ ਰੱਖਣੀ ਚਾਹੀਦੀ ਹੈ ਔਰ ਪਾਣੀ ਇਕੱਠਾ ਨਹੀਂ ਹੋਣ ਦੇਣਾ ਚਾਹੀਦਾ। ਇਸੇ ਕਰਕੇ ਹੈਲਥ ਮਹਿਕਮੇ ਵੱਲੋਂ ਇੱਕ ਕੈਂਪੇਨ ਚਲਾਈ ਜਾਂਦੀ ਹੈ, ਐਵਰੀ ਫਰਾਈਡੇ ਡਰਾਈ ਡੇ। ਹਰ ਸ਼ੁੱਕਰਵਾਰ ਅਸੀਂ ਆਪਣੇ ਆਲੇ ਦੁਆਲੇ ਜਿਹੜੇ ਵੀ ਭਾਂਡੇ ਨੇ ਜਾਂ ਕੂਲਰਸ ਨੇ, ਉਹਦੇ ਵਿੱਚੋਂ ਜਿਹੜਾ ਹੈਗਾ ਔਰ ਫਰਿੱਜ ਦੀਆਂ ਜਿਹੜੀਆਂ ਟਰੇਜ਼ ਨੇ, ਉਹਦੇ ਵਿੱਚੋਂ ਅਸੀਂ ਪਾਣੀ ਲਾਜ਼ਮੀ ਕੱਢਦੇ ਹੀ ਕੱਢਦੇ ਹਾਂ ਤਾਂ ਕਿ ਜਿਹੜਾ ਮੱਛਰ ਦਾ ਸਾਈਕਲ ਹੈ, ਇਹ ਬ੍ਰੇਕ ਹੋ ਸਕੇ।
ਇਹਦੇ ਜਿਹੜੇ ਲੱਛਣ ਕੀ ਨੇ ਜੀ? ਆਪਾਂ ਨੂੰ ਜਿਵੇਂ ਬੁਖਾਰ ਹੋ ਜਾਂਦਾ, ਖਾਂਸੀ ਨਾਲ ਹੀ ਬੁਖਾਰ ਹੋ ਜਾਂਦਾ, ਤਾਂ ਆਪਾਂ ਨੂੰ ਲੱਗਣ ਲੱਗ ਜਾਂਦਾ ਕਿ ਡੇਂਗੂ ਹੋ ਗਿਆ। ਇਹਦੀ ਕੀ ਪਹਿਚਾਣ ਹੈ, ਇਹਦੇ ਕੀ ਲੱਛਣ ਨੇ ਜੀ ਮੇਨ?
ਡੇਂਗੂ ਦਾ ਵੈਸੇ ਜਿਵੇਂ ਕੋਈ ਵੀ ਵਾਇਰਲ ਫੀਵਰ ਹੁੰਦਾ, ਚਾਹੇ ਉਹ ਡੇਂਗੂ ਹੈ, ਚਿਕਨਗੁਨੀਆ ਹੈ ਜਾਂ ਹੋਰ ਵੀ ਕੋਈ ਵੀ ਗਲਾ ਖਰਾਬ ਵਾਇਰਲ ਕਰਕੇ ਜਿਹੜਾ ਹੁੰਦਾ, ਉਹਨਾਂ 'ਚ ਤਕਰੀਬਨ ਸਾਰਿਆਂ ਦੇ ਵਿੱਚ ਹੀ ਜਿਹੜਾ ਬੁਖਾਰ ਹੈ ਉਹ ਤੇਜ਼ ਹੁੰਦਾ ਹੈ ਔਰ ਹੱਡਭੰਨੀ ਹੁੰਦੀ ਹੈ। ਪਰ ਕੀ ਇਹ ਬੁਖਾਰ ਡੇਂਗੂ ਹੈ ਜਾਂ ਨਹੀਂ ਹੈ, ਉਹ ਸਾਨੂੰ ਬਲੱਡ ਟੈਸਟ ਕਰਾਉਣ ਤੋਂ ਬਾਅਦ ਹੀ ਪਤਾ ਚੱਲਦਾ ਹੈ। ਔਰ ਇਹ ਜਿਹੜਾ ਟੈਸਟ ਹੈ, ਜਿਹੜਾ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਉਹ ਅਲਾਈਜ਼ਾ ਟੈਸਟ ਹੈ, ਜਿਹੜਾ ਕਿ ਸਾਡੇ ਸਿਵਲ ਹਸਪੀਟਲ ਮਲੇਰਕੋਟਲਾ ਵਿਖੇ ਤਕਰੀਬਨ ਹਰ ਰੋਜ਼ ਲਗਾਇਆ ਜਾਂਦਾ ਹੈ।
ਇਸ ਦੀ ਜਿਹੜੀ ਘਰ ਦੇ ਵਿੱਚ ਮਰੀਜ਼ ਨੂੰ ਮਤਲਬ ਜੇ ਹੋ ਜਾਂਦਾ, ਨਿਕਲ ਆਉਂਦਾ, ਟੈਸਟ ਦੇ ਵਿੱਚ ਆ ਜਾਂਦਾ ਹੈਗਾ, ਤਾਂ ਫਿਰ ਇਹ ਮਤਲਬ ਕੀ ਕੇਅਰ ਰੱਖਣੀ ਚਾਹੀਦੀ ਹੈ ਘਰ ਦੇ ਵਿੱਚ ਮਰੀਜ਼ ਨੂੰ?
ਡੇਂਗੂ ਜਿਹੜਾ ਹੈ, ਵੈਸੇ ਤਾਂ ਇਹ ਆਮ ਕਿਸੇ ਵੀ ਬੁਖਾਰ ਵਾਂਗੂ ਹੈਗਾ। ਇੱਕ ਤਾਂ ਇਹ ਹੈ ਵੀ ਜਿਹੜੀ ਬੇਲੋੜੀ ਐਂਟੀਬਾਇਓਟਿਕ, ਉਹਦੀ ਲੋੜ ਨਹੀਂ ਹੁੰਦੀ ਹੈ। ਜੇ ਬੁਖਾਰ ਹੈ ਤਾਂ ਬੁਖਾਰ ਦੇ ਵਿੱਚ ਆਪਾਂ ਨੂੰ ਇੱਕ ਤਾਂ ਕਰੋਸਿਨ ਦੀ ਟੈਬਲੇਟ ਜਾਂ ਡੋਲੋ, ਜਿਹੜੇ ਅੱਜਕੱਲ੍ਹ ਲੋਕੀ ਬਹੁਤ ਦਿੰਦੇ ਨੇ, ਉਹ ਲੈਣੀ ਹੈ। ਪਰ ਇਹਨੂੰ ਵੀ ਆਪਾਂ 8 ਘੰਟਿਆਂ ਬਾਅਦ ਜਾਂ ਜੇ ਬਹੁਤ ਤੇਜ਼ ਬੁਖਾਰ ਹੋਵੇ ਤਾਂ 6 ਘੰਟਿਆਂ ਬਾਅਦ ਐਡਵਾਈਸ ਕਰਦੇ ਹਾਂ। ਔਰ ਉਸ ਦੇ ਨਾਲ ਨਾਲ ਆਪਣੀ ਡਾਈਟ ਦੇ ਵਿੱਚ ਜਿਹੜੇ ਲਿਕੁਇਡ ਨੇ, ਉਹ ਵਧਾ ਦੇਣੇ ਚਾਹੀਦੇ ਨੇ, ਕਿਉਂਕਿ ਜਦੋਂ ਵੀ ਬੁਖਾਰ ਹੁੰਦਾ ਹੈ, ਸਾਡੇ ਸਰੀਰ ਚੋਂ ਜਿਹੜਾ ਪਾਣੀ ਹੈ ਉਹ ਭਾਫ ਬਣ ਕੇ ਉੱਡ ਜਾਂਦਾ, ਇਵੈਪੋਰੇਟ ਹੋ ਜਾਂਦਾ ਹੈ। ਤਾਂ ਇਸ ਕਰਕੇ ਉਹ ਪਾਣੀ ਦੀ ਰਿਪਲੇਸਮੈਂਟ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਪਰ ਉਹਦੀ ਕੱਲੀ ਸਿਰਫ ਪਲੇਨ ਪਾਣੀ ਦੇ ਨਾਲ ਨਹੀਂ ਰਿਪਲੇਸਮੈਂਟ ਹੁੰਦੀ। ਉਹਦੇ ਵਾਸਤੇ ਸਾਨੂੰ ਦਾਲ, ਸੂਪ, ਲੱਸੀ, ਜੂਸ ਵਾਲੇ ਫਰੂਟਸ, ਜੂਸ ਨਹੀਂ ਪਰ ਜਿਹੜੇ ਜੂਸੀ ਫਰੂਟਸ ਨੇ ਉਹ ਲੈ ਸਕਦੇ ਆ। ਨਾਰੀਅਲ ਪਾਣੀ ਵੀ ਜੇ ਤੁਹਾਡੀ ਇੱਛਾ ਹੋਵੇ, ਸਿੰਪਲ ਨਿੰਬੂ ਪਾਣੀ, ਇਹ ਸਾਰਾ ਕੁਝ ਲੈਣਾ ਚਾਹੀਦਾ ਹੈ।
ਸਰਕਾਰ ਵੱਲੋਂ ਖਾਸ ਤੌਰ ਤੇ ਆਪਣੇ Ahmedgarh ਸ਼ਹਿਰ ਦੇ ਸਿਵਲ ਹਸਪਤਾਲ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ ਜੀ? ਡੇਂਗੂ ਦੀ ਰੋਕਥਾਮ ਵਾਸਤੇ ਕੀ ਇੰਤਜ਼ਾਮ ਕੀਤੇ ਗਏ?
ਡੇਂਗੂ ਦੀ ਰੋਕਥਾਮ, ਜਿਹੜੀ ਰੋਕਥਾਮ ਹੈ, ਉਹਦੇ ਵਾਸਤੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੀਆਂ ਟੀਮ ਜਿਹੜੀਆਂ ਨੇ ਉਹ ਸਮੇਂ-ਸਮੇਂ ਤੇ ਏਰੀਆਜ਼ ਦੇ ਵਿੱਚ ਜਾ ਕੇ ਲਾਰਵਾ ਚੈੱਕ ਕਰਦੀਆਂ, ਕਿ ਲਾਰਵਾ ਜਿਹੜੀ ਪਹਿਲਾਂ ਸੁੰਡੀ ਹੁੰਦੀ ਹੈ, ਲਾਰਵਾ ਜਿਹਨੂੰ ਅਸੀਂ ਕਹਿੰਦੇ ਹਾਂ, ਉਸ ਤੋਂ ਬਾਅਦ ਇਹ ਮੱਛਰ 'ਚ ਤਬਦੀਲ ਹੁੰਦਾ ਹੈ। ਤੇ ਜਿੱਥੇ ਜਿੱਥੇ ਵੀ ਸਾਨੂੰ ਇਹ ਲਾਰਵਾ ਮਿਲਦਾ ਹੈਗਾ, ਉੱਥੇ ਅਸੀਂ ਯੋਗ ਪ੍ਰਬੰਧ ਕਰਦੇ ਹਾਂ। ਉੱਥੇ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਵੀ ਇੱਥੇ ਪਾਣੀ ਇਕੱਠਾ ਨਹੀਂ ਹੋਣ ਦੇਣਾ ਤੁਸੀਂ। ਈਵਨ ਲੋਕਾਂ ਦੇ ਘਰਾਂ 'ਚ ਜਾ ਕੇ ਚੈੱਕ ਕਰਦੇ ਹਾਂ, ਲੋਕਾਂ ਨੂੰ ਚਲਾਨ ਵੀ ਕਰਦੇ ਹਾਂ ਤਾਂ ਕਿ ਲੋਕੀ ਇਸ ਵਾਸਤੇ ਜਾਗਰੂਕ ਹੋ ਸਕਣ। ਜਿਨ੍ਹਾਂ ਨੂੰ ਫੀਵਰ ਹੋ ਜਾਂਦਾ ਹੈ, ਜਦੋਂ ਸਾਡੇ ਕੋਲ ਆਉਂਦੇ ਨੇ ਤਾਂ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ CBC test ਕਰਾਉਂਦੇ ਹਾਂ, ਜਿਹਦੇ ਤੇ ਸਾਨੂੰ ਉਹਨਾਂ ਦਾ ਪਲੇਟਲੇਟ ਕਾਊਂਟ ਪਤਾ ਚੱਲ ਜਾਂਦਾ ਹੈ। ਤੇ ਜੇ ਲੋੜ ਲੱਗੇ ਤਾਂ ਫਿਰ ਅਸੀਂ ਇਹ ਜਿਹੜਾ ਸੈਂਪਲ ਲੈ ਕੇ ਅਸੀਂ ਡਿਸਟ੍ਰਿਕਟ ਹਸਪੀਟਲ ਮਲੇਰਕੋਟਲਾ ਵਿਖੇ ਅਲਾਈਜ਼ਾ ਟੈਸਟ ਵਾਸਤੇ ਭੇਜਦੇ ਹਾਂ।
ਕੋਈ ਵਿਸ਼ੇਸ਼ ਪ੍ਰਬੰਧ ਵੀ ਕੀਤੇ ਗਏ ਨੇ ਜੀ ਇਸ ਨੂੰ ਲੈ ਕੇ? ਕਿਉਂਕਿ ਇਹ ਬਿਮਾਰੀ ਕਾਫੀ ਹੈ, ਜਿਸ ਤਰ੍ਹਾਂ ਹੁਣ 24 ਘੰਟੇ ਸਰਵਿਸ ਇੱਥੇ ਅਵੇਲੇਬਲ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਹਸਪਤਾਲ ਦੇ ਵਿੱਚ?
CHC Ahmedgarh ਵਿਖੇ ਫਿਲਹਾਲ ਮੇਰੇ ਕੋਲ ਸਿਰਫ ਦੋ ਹੀ ਡਾਕਟਰਸ ਪੋਸਟਡ ਹੈਗੇ ਨੇ, ਤੇ ਇਸ ਕਰਕੇ ਸਵੇਰੇ ਔਰ ਸ਼ਾਮੀ ਡਾਕਟਰਸ ਜਿਹੜੇ ਨੇ ਇੱਥੇ ਉਪਲਬਧ ਰਹਿੰਦੇ ਨੇ। ਉਸ ਤੋਂ ਇਲਾਵਾ ਰਾਤ ਦੇ ਟਾਈਮ ਤੇ ਮੇਰੇ ਕੋਲ ਸਿਰਫ ਸਟਾਫ ਨਰਸਿਸ ਹੁੰਦੀਆਂ ਨੇ, ਪਰ ਡਾਕਟਰ ਨਹੀਂ ਉਪਲਬਧ ਹੁੰਦੇ। ਤਾਂ ਦਿਨ ਦੇ ਟਾਈਮ ਤੇ ਜਿਹੜਾ ਵੀ ਮਰੀਜ਼ ਹੁੰਦਾ, ਉਹਨੂੰ ਲੋੜੀਂਦਾ ਉਪਚਾਰ ਅਸੀਂ ਦਿੰਦੇ ਹਾਂ।
ਤੇ ਜਿਹੜੀਆਂ ਸਾਵਧਾਨੀਆਂ ਨੇ, ਉਹ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਕਿ ਉਹੀ ਸਾਵਧਾਨੀਆਂ ਜਿਹੜੀਆਂ?
ਹਾਂਜੀ, ਉਹਦੇ ਅਸੀਂ ਪੈਂਫਲੇਟਸ ਵੀ ਛਪਵਾਏ ਹੋਏ ਨੇ ਜੋ ਲੋਕਾਂ ਨੂੰ ਵੰਡੇ ਜਾਂਦੇ ਨੇ। ਸਾਡਾ ਜਿਹੜਾ ਮਲਟੀਪਰਪਸ ਹੈਲਥ ਵਰਕਰ ਹੈ, ਉਹ ਆਸ਼ਾ ਵਰਕਰ ਦੇ ਨਾਲ ਜਾ ਕੇ ਜਿਹੜੇ ਵੀ ਏਰੀਆ ਦੇ ਵਿੱਚ ਲੱਗਦਾ ਹੈ ਵੀ ਡੇਂਗੂ ਹੋਣ ਦੀ ਸੰਭਾਵਨਾ ਵੱਧ ਹੈ, ਉੱਥੇ ਜਾ ਕੇ ਲੋਕਾਂ ਨੂੰ ਐਜੂਕੇਟ ਵੀ ਕਰਦੇ ਆ, ਉੱਥੇ ਫੋਗਿੰਗ ਵੀ ਕੀਤੀ ਜਾਂਦੀ ਹੈ।
ਤੁਹਾਡੇ ਵੱਲੋਂ ਕੋਈ ਵਿਸ਼ੇਸ਼ ਸੰਦੇਸ਼ ਜਾਂ ਜਿਹੜਾ ਤੁਹਾਡੇ ਮਨ ਦੇ ਵਿੱਚ ਸਵਾਲ ਹੋਵੇ, ਜਿਹੜਾ ਸਾਨੂੰ ਨਹੀਂ ਪਤਾ ਹੈਗਾ, ਕੁਝ ਕਹਿਣਾ ਚਾਹੋਗੇ?
ਹਾਂ, ਮੈਂ ਇਹੀ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਇਸ ਵੱਲ ਸਤਰਕ ਰਹਿਣਾ ਚਾਹੀਦਾ ਹੈ ਕਿ ਅਸੀਂ ਆਪਣੇ ਘਰਾਂ ਵਿੱਚ ਔਰ ਆਪਣੇ ਆਲੇ ਦੁਆਲੇ ਪਾਣੀ ਨੂੰ ਇਕੱਠਾ ਨਾ ਹੋਣ ਦਈਏ।
ਅਕਸਰ ਕਰਕੇ ਆਪਾਂ ਮੱਛਰਾਂ ਨੂੰ ਗੰਦੇ ਪਾਣੀ ਦੇ ਨਾਲ ਆਪਾਂ ਸੋਚਦੇ ਹਾਂ ਵੀ ਮੱਛਰ ਜਿਵੇਂ ਗੰਦ ਨਾ ਹੋਵੇ, ਇਹ ਜਿਹੜਾ ਮੱਛਰ ਹੈ ਇਹ ਸਾਫ਼ ਪਾਣੀ ਦੇ ਵਿੱਚ ਪਨਪਦਾ ਹੈ। ਤਾਂ ਇਸ ਕਰਕੇ ਐਵਰੀ ਫਰਾਈਡੇ ਡਰਾਈ ਡੇ ਆਪਾਂ ਨੂੰ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ। ਉਸ ਤੋਂ ਇਲਾਵਾ ਜੇ ਆਪਾਂ ਨੂੰ ਕੋਈ ਵੀ ਬੁਖਾਰ ਵਗੈਰਾ ਹੁੰਦਾ ਹੈ ਤੇ ਆਪਾਂ ਨੂੰ ਜਿਹੜੀ ਸਿਹਤ ਸੰਬੰਧੀ ਜਿਹੜੀ ਸਲਾਹ ਹੈ ਉਹ ਸਹੀ ਜਗ੍ਹਾ ਤੋਂ ਲੈਣੀ ਚਾਹੀਦੀ ਹੈ। ਆਪਣੇ ਤੌਰ ਤੇ ਜਾਂ ਇੱਧਰ ਉੱਧਰ ਕਿਸੇ ਤੋਂ ਪੁੱਛ ਕੇ ਲੋਕੀ ਐਂਟੀਬਾਇਓਟਿਕਸ ਸ਼ੁਰੂ ਕਰ ਦਿੰਦੇ ਆ। ਕਈ ਵਾਰੀ ਦੇਖਦੀ ਹਾਂ ਵੀ ਪੇਸ਼ੈਂਟ ਆਉਂਦਾ, ਉਹ ਪੰਜ ਛੇ ਤਰ੍ਹਾਂ ਦੀਆਂ ਗੋਲੀਆਂ ਲੈ ਕੇ ਆਇਆ ਹੁੰਦਾ। ਤਾਂ ਇਸ ਕਰਕੇ ਬੇਲੋੜੀ ਦਵਾਈਆਂ ਤੋਂ ਆਪਾਂ ਨੂੰ ਬਚਣਾ ਚਾਹੀਦਾ, ਕਿਉਂਕਿ ਹਰ ਦਵਾਈ ਦਾ ਆਪਣਾ ਸਾਈਡ ਇਫੈਕਟ ਵੀ ਹੁੰਦਾ। ਤੇ ਉਹ ਜਿਹੜੀ ਦਵਾਈਆਂ ਹੈਗੀਆਂ ਨੇ, ਉਹ ਤੁਹਾਡੀ ਬਿਮਾਰੀ ਨੂੰ ਤਾਂ ਠੀਕ ਕਰਨ 'ਚ ਕੋਈ ਹੈਲਪ ਨਹੀਂ ਕਰਦੀਆਂ, ਉਹ ਕਈ ਵਾਰੀ ਉਹ ਤੁਹਾਨੂੰ ਕੋਈ ਨਾ ਕੋਈ ਭੈੜਾ ਸਾਈਡ ਇਫੈਕਟ ਦੇ ਸਕਦੀਆਂ। ਤੇ ਜਦੋਂ ਵੀ ਫੀਵਰ ਹੋਵੇ, ਆਪਾਂ ਨੂੰ ਉਸ ਵੇਲੇ ਲਿਕੁਇਡ ਜਿਹੜੇ ਨੇ ਉਹ ਵੱਧ ਤੋਂ ਵੱਧ ਲੈਣੇ ਚਾਹੀਦੇ ਨੇ। ਔਰ ਲਿਕੁਇਡ ਕਿੰਨੇ ਲੈਣੇ ਚਾਹੀਦੇ, ਇਹ ਮੈਂ ਸਭ ਲੋਕਾਂ ਨੂੰ ਇਹ ਕਹਿੰਦੀ ਹਾਂ ਵੀ ਤੁਹਾਡਾ ਜਿਹੜਾ ਯੂਰਿਨ ਹੈ ਉਹ ਹਮੇਸ਼ਾ ਲਾਈਟ ਕਲਰ ਦਾ ਹੋਣਾ ਚਾਹੀਦਾ ਹੈ। ਜੇ ਤੁਹਾਡਾ ਯੂਰਿਨ ਡਾਰਕ ਕਲਰ ਦਾ ਆ ਰਿਹਾ, ਇਹਦਾ ਮਤਲਬ ਹੈ ਕਿ ਤੁਸੀਂ ਆਪਣੀ ਲੋੜ ਤੋਂ ਘੱਟ ਲਿਕੁਇਡ ਲੈ ਰਹੇ ਹੋ।
ਅੱਛਾ, ਇੱਕ ਜਿਹੜੇ ਸੈੱਲ ਜਿਹੜੇ ਘਟ ਜਾਂਦੇ ਨੇ, ਉਹਦਾ ਵੀ ਸੰਬੰਧ ਹੈ ਜੀ? ਇਸ ਤਰ੍ਹਾਂ ਤੁਸੀਂ ਤਾਂ ਕਹਿੰਦੇ ਹੋ ਤੁਹਾਡਾ ਸਪੈਸ਼ਲ ਟੈਸਟ ਆਉਂਦਾ ਹੁੰਦਾ ਹੈਗਾ ਜੀ। ਤੇ ਜਿਹੜੇ ਆਮ ਲੋਕ ਸੈੱਲ ਟੈਸਟ ਕਰਾਈ ਜਾਂਦੇ ਨੇ, ਸੈੱਲ ਘਟ ਜਾਂਦੇ ਨੇ, ਇਹ ਟੈਸਟ ਕਰਵਾਉਣ ਨਾਲ ਕੁਝ ਪਤਾ ਲੱਗ ਜਾਂਦਾ, ਠੀਕ ਹੈ ਜੀ ਇਹ?
ਹਾਂ, ਦੇਖੋ, ਇੰਜ ਹੈਗਾ ਵੀ ਵੈਸੇ ਜਿਹੜੇ ਸੈੱਲ ਨੇ ਉਹ ਕਿਸੇ ਵੀ ਵਾਇਰਲ ਫੀਵਰ ਦੇ ਵਿੱਚ ਘਟ ਸਕਦੇ ਨੇ, ਉਹ ਚਾਹੇ ਡੇਂਗੀ ਹੋਵੇ ਜਾਂ ਨਾ ਹੋਵੇ। ਤੇ ਜਦੋਂ ਤੱਕ ਸੈੱਲ ਜਿਹੜੇ ਹੈਗੇ ਨੇ ਆਪਣੇ 10,000 ਤੋਂ ਥੱਲੇ ਨਹੀਂ ਜਾਂਦੇ, ਤਾਂ ਤੱਕ ਅਸੀਂ ਆਮ ਤੌਰ ਤੇ ਇਹ ਹੋਰ ਸੈੱਲ ਨਹੀਂ ਚੜਾਉਣ ਦੀ ਲੋੜ ਨਹੀਂ ਪੈਂਦੀ।
10,000 ਓਨਲੀ?
ਯੈਸ।
ਇਹ ਤਾਂ ਲੱਖਾਂ ਚ ਹੁੰਦੇ ਨੇ ਜੀ ਵੈਸੇ।
ਹਾਂ, ਆਪਣੇ ਜਿਹੜੇ ਆਮ ਤੌਰ ਤੇ ਜਿਹੜੇ ਸੈੱਲ ਨੇ ਉਹ 1.5 ਲੱਖ ਤੋਂ ਲੈ ਕੇ 4 ਲੱਖ ਤੱਕ ਨਾਰਮਲ ਹੁੰਦੇ ਨੇ।
ਅੱਛਾ ਜੀ।
ਕਿਸੇ ਵੀ ਵਾਇਰਲ ਬੁਖਾਰ ਦੇ ਵਿੱਚ ਸੈੱਲ ਜਿਹੜੇ ਨੇ ਉਹ ਘਟ ਜਾਂਦੇ ਨੇ, ਚਾਹੇ ਉਹ ਹੈਪੇਟਾਈਟਸ ਹੋਵੇ, ਚਾਹੇ ਉਹ ਡੇਂਗੀ ਹੋਵੇ, ਚਾਹੇ ਉਹ ਚਿਕਨਗੁਨੀਆ ਹੋਵੇ। ਤੇ ਆਪ ਥੋੜੇ ਬਹੁਤ ਸੈਲਸ ਘਟਣ ਤੇ ਘਬਰਾਉਣ ਦੀ ਲੋੜ ਨਹੀਂ ਹੁੰਦੀ। ਲੋਕੀ ਅਕਸਰ ਕਰਕੇ ਪੈਨਿਕ ਕਰ ਜਾਂਦੇ ਨੇ। ਮੰਨ ਲਓ ਜੇ ਕਿਸੇ ਦੇ ਸੈੱਲ 1 ਲੱਖ ਵੀ ਰਹਿ ਗਏ, ਉਹਨੂੰ ਵੀ ਐਂ ਲੱਗਣ ਲੱਗ ਜਾਂਦਾ ਵੀ ਹਾਏ, ਮੈਨੂੰ ਹੁਣ ਕੀ ਹੋਊਗਾ। ਤਾਂ ਇੰਨਾ ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ ਹੈਗੀ ਹੈ। ਸਿਰਫ ਇਹ ਹੈ ਕਿ ਜਦੋਂ ਸਾਡੇ ਸੈੱਲ ਘਟ ਜਾਂਦੇ ਤਾਂ ਆਪਾਂ ਥੋੜਾ ਜਿਹਾ ਸਾਵਧਾਨ ਹੋ ਜਾਂਦੇ, ਸੁਚੇਤ ਹੋ ਜਾਂਦੇ ਹਾਂ।
ਠੀਕ ਹੈ।
ਔਰ ਜਿਹੜੇ ਸੈਲਸ ਨੇ ਇਹ ਤਾਂ ਹਰ ਪਲ ਸਰੀਰ ਦੇ ਵਿੱਚ ਯੂਜ਼ ਹੋ ਰਹੇ, ਜਿਹੜੇ ਸਾਡੇ ਪਲੇਟਲੇਟਸ ਨੇ ਇਹ ਸਾਡੇ ਸਰੀਰ ਦੇ ਅੰਦਰ ਬਹੁਤ ਸਾਰੇ ਕੰਮ ਕਰਦੇ ਨੇ। ਤੇ ਇਹ ਹਰ ਪਲ ਚੇਂਜ ਹੁੰਦੇ ਰਹਿੰਦੇ ਹੈਗੇ ਨੇ। ਇਸ ਕਰਕੇ ਕਈ ਵਾਰੀ ਆਪਣੀ ਸਵੇਰੇ ਵੈਲਿਊ ਕੁਝ ਹੋਰ ਆ ਰਹੀ ਹੁੰਦੀ ਹੈ, ਸ਼ਾਮੀ ਕੁਝ ਹੋਰ ਆ ਰਹੀ ਹੁੰਦੀ ਹੈ। ਤੇ ਆਪਣੇ ਆਪ ਤੇ ਪੈਨਿਕ ਕਰਨ ਤੋਂ ਬਿਹਤਰ ਹੈ ਕਿ ਤੁਸੀਂ ਕੁਆਲੀਫਾਈਡ ਡਾਕਟਰਸ ਦੀ ਸਲਾਹ ਲਓ।
ਤੇ ਇੱਕ ਲਾਸਟ ਸਵਾਲ ਹੈ ਜੀ।
ਜੀ।
ਚਿਕਨਗੁਨੀਆ ਦੀ ਜਿਹੜੀ ਸ਼ਿਕਾਇਤ ਆ ਰਹੀ ਹੈਗਾ, ਪੇਸ਼ੈਂਟ ਆ ਰਹੇ ਨੇ ਚਿਕਨਗੁਨੀਆ, ਇਹ ਬਿਮਾਰੀ ਕੀ ਬਿਮਾਰੀ ਹੈ, ਕੀ ਇਹ ਵੀ ਰਿਲੇਟ ਕਰਦੀ ਹੈ ਜੀ ਇਸ ਨਾਲ?
ਹਾਂ, ਚਿਕਨਗੁਨੀਆ ਔਰ ਡੇਂਗੀ ਤਕਰੀਬਨ ਇੱਕੋ ਵਰਗੇ ਨੇ, ਪਰ ਚਿਕਨਗੁਨੀਆ ਦੇ ਵਿੱਚ ਕੀ ਹੁੰਦਾ ਕਿ ਸਾਡੇ ਜੋੜਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਹੈ। ਤਾਂ ਔਰ ਇਸ ਦਾ ਟੈਸਟ ਵੀ ਵੱਖਰਾ ਹੁੰਦਾ ਹੈਗਾ।
ਜਿਵੇਂ ਕਿ ਡੇਂਗੀ ਦਾ ਟੈਸਟ ਅਲਾਈਜ਼ਾ ਰਾਹੀਂ ਹੁੰਦਾ, ਇਦਾਂ ਹੀ ਚਿਕਨਗੁਨੀਆ ਦਾ ਟੈਸਟ ਵੀ ਜਿਹੜਾ ਹੈਗਾ ਉਹ ਅਲਾਈਜ਼ਾ ਰਾਹੀਂ ਹੁੰਦਾ। ਉਹ ਵੀ ਸਾਡੇ ਕੋਲ ਡਿਸਟ੍ਰਿਕਟ ਹਸਪੀਟਲ ਮਲੇਰਕੋਟਲਾ ਵਿੱਚ ਉਪਲਬਧ ਹੈ।
ਉਹ ਫ੍ਰੀ ਹੁੰਦਾ ਜੀ ਟੈਸਟ?
ਹਾਂਜੀ, ਡੇਂਗੀ ਦਾ ਟੈਸਟ ਬਿਲਕੁਲ ਫ੍ਰੀ ਹੈ, ਚਿਕਨਗੁਨੀਆ ਦਾ ਟੈਸਟ ਬਿਲਕੁਲ ਫ੍ਰੀ ਹੈ। ਜਿਹੜੀ ਆਮ ਲੈਬਸ ਦੇ ਵਿੱਚ ਅਸੀਂ ਰੈਪਿਡ ਟੈਸਟ ਰਾਹੀਂ ਇਹ ਟੈਸਟ ਕਰਦੇ ਹਾਂ, ਉਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਨਹੀਂ ਹੈ।
ਤੇ ਇਹ ਜਿਸ ਤਰ੍ਹਾਂ ਹੁਣ ਇੰਨੀ ਬਿਮਾਰੀ ਆਈ ਆ, ਟੈਸਟ ਬਹੁਤ ਹੁੰਦੇ ਹੋਣਗੇ ਇਕੱਠੇ। ਜੇ ਟੈਸਟ ਤੁਸੀਂ ਭੇਜਦੇ ਹੋ, ਕਿੰਨੇ ਕੁ ਦਿਨਾਂ ਦੇ ਵਿੱਚ ਰਿਪੋਰਟਸ ਆ ਜਾਂਦੀ ਹੈਗੀ ਆ?
ਇੱਕ ਵਰਕਿੰਗ ਡੇ ਦੇ ਵਿੱਚ ਸਾਨੂੰ ਰਿਪੋਰਟ ਆ ਜਾਂਦੀ ਹੈ। ਜਿਵੇਂ ਜੇ ਅਸੀਂ ਟੈਸਟ ਅੱਜ ਦੁਪਹਿਰ ਤੱਕ ਭੇਜਾਂਗੇ ਤਾਂ ਕੱਲ ਸਵੇਰੇ ਉਹ ਟੈਸਟ ਲੱਗ ਜਾਣਗੇ ਔਰ ਅਗਲੇ ਦਿਨ ਦੁਪਹਿਰ ਤੱਕ ਉਹ ਰਿਪੋਰਟ ਉਹਦੀ ਤਿਆਰ ਹੋ ਜਾਂਦੀ ਹੈ। ਉਹ ਅਸੀਂ ਟੈਲੀਫੋਨ ਤੇ ਜਾਂ ਮੋਬਾਈਲ ਫੋਨ ਤੇ ਜਾਂ ਫਿਰ ਇੰਟਰਨੈਟ ਰਾਹੀਂ ਸਾਨੂੰ ਆ ਜਾਂਦੀ ਹੈ ਰਿਪੋਰਟਸ।
ਸੋ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਬਹੁਤ ਜਾਣਕਾਰੀ ਦਿੱਤੀ। ਵੀਡੀਓ ਇਸ ਤੋਂ ਜ਼ਿਆਦਾ ਲੰਬੀ ਆਪਾਂ ਨਹੀਂ ਕਰ ਸਕਦੇ, ਪਰ ਇਹਦੇ ਵਿੱਚ ਤੁਸੀਂ ਸਾਡੇ ਸਾਰੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਸਾਰਾ ਕੁਝ ਦੱਸਤਾ। ਸੋ ਉਮੀਦ ਕਰਦੇ ਹਾਂ ਕਿ ਦਰਸ਼ਕ ਇਸ ਤੋਂ ਵੱਧ ਤੋਂ ਵੱਧ ਫਾਇਦਾ ਉਠਾਉਣਗੇ। ਸੋ ਬਹੁਤ ਸ਼ੁਕਰੀਆ ਜੀ, thank you so much.
Thank you.